ਢਾਈ ਸਾਲ ਦੀ ਸੀ ਜਦ ਇਹ ਜਲੀ ਆ, ਢਾਈ ਸਾਲ ਤੋਂ ਬਾਅਦ ਤਿੰਨ ਕੁ ਸਾਲ ਦੀ ਹੋਈ ਹੈ ਇਹ, ਸਾਢੇ ਤਿੰਨ ਸਾਲ ਤੱਕ ਤਾਂ ਇਹਦਾ ਜ਼ਖਮ ਰਿਹਾ। ਇਹਦਾ ਬਾਪ ਜਦ ਚਲੇ ਗਏ ਸੀ ਜਦ ਅਜੇ ਜ਼ਖਮ ਹੈ ਸੀ, ਛੋਟੇ ਛੋਟੇ ਦਿਲ 'ਤੇ ਜ਼ਖਮ ਹੈਗੇ ਸੀ ਇਹਦੇ, ਵੀ ਆਹ ਚੀਜ਼ ਸਾਰੀ ਇਹਦੀ ਜਲੀ ਹੋਈ ਹੈ।
ਅੱਛਾ,
ਵੀ ਉਦੋਂ ਬਾਅਦ ਫਿਰ ਦੇਖੋ ਵੀ ਇਕੱਲੀ ਉਹ ਸਾਹਮਣਾ ਕਰਦੀ ਆਈ ਹੈ। ਛੇਵੀਂ ਸੱਤਵੀਂ ਦੀ ਇਹ ਮੇਰੇ ਨਾਲ ਕੰਮ ਕਰਦੀ ਹੈ, ਥੋੜ੍ਹਾ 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 ਜਦ ਦੀ ਕੰਮ ਲੱਗੀ ਹੋਈ ਹੈ।
ਜਿਹੜੇ ਇਹਨਾਂ ਦੇ ਤੁਸੀਂ ਦੱਸ ਰਹੇ ਹੋ ਕਿ ਪਿਤਾ ਚਲੇ ਗਏ ਸੀ, ਉਹ ਕੀ ਵਜ੍ਹਾ ਕੀ ਰਹੀ ਹੈ, ਕਿਉਂ ਚਲੇ ਗਏ?
ਇਹ ਝੱਲ ਨਹੀਂ ਸੀ ਸਕਦਾ, ਜਿਸ ਤਰ੍ਹਾਂ ਰੋਂਦੀ ਸੀ, ਤਕਲੀਫ ਕੱਟਦੀ ਸੀ, ਉਹਨੂੰ ਦੇਖਣਾ ਬਹੁਤ ਔਖਾ ਹੋ ਜਾਂਦਾ ਸੀ। ਕਿਤੇ ਪੀ ਕੇ ਆਉਣਾ ਤਾਂ ਗੋਦੀ ਚੱਕਣੀ। ਕਹਿੰਦਾ ਵੀ ਮੈਂ ਆਪਣੀ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ, ਵੀ ਮੇਰੇ ਕੰਮ 'ਚ ਇਹਦਾ ਇੰਨਾ ਨੁਕਸਾਨ ਹੋ ਗਿਆ। ਬਹੁਤ ਸਾਫ ਸੁਥਰੀ ਸੋਹਣੀ ਬਹੁਤ ਸੀ, ਫਿਰ ਦੇਖ ਨਹੀਂ ਸੀ ਸਕਦਾ, ਦੁੱਖ ਕਿਸੇ ਦਾ ਨਹੀਂ ਸੀ ਦੇਖ ਸਕਦਾ ਹੈਗਾ। ਫਿਰ ਆਪਣਾ ਹੀ ਹੁਣ ਰੱਬ ਜਾਣੇ ਹੁਣ ਉਹਦੇ ਨਾਲ ਕੀ ਭਾਣਾ ਬੀਤਿਆ ਕੀ ਨਹੀਂ, ਇਹ ਆਪਾਂ ਨੂੰ ਕੋਈ ਪਤਾ ਨਹੀਂ,
ਅੱਜ ਤੱਕ ਕੁਝ ਨਹੀਂ ਪਤਾ ਕਿੱਥੇ ਨੇ।
ਕੁਛ ਵੀ ਨਹੀਂ ਪਤਾ। ਲੋਕਾਂ ਦੀ ਹਵਾ ਨਾ ਕੋਈ ਸਾਨੂੰ ਕਿਤੇ ਬੰਬੇ ਭੇਜ ਦਿੰਦੇ ਸੀ, ਕੋਈ ਰਾਜਪੁਰੇ ਭੇਜ ਦਿੰਦੇ ਸੀ ਵੀ ਉੱਥੇ ਦੇਖ ਲਓ, ਇੱਥੇ ਦੇਖ ਲਓ। ਬਥੇਰੇ ਰਿਸ਼ਤੇਦਾਰ ਵੀ ਭੱਜੇ ਨੱਠੇ ਨੇ, ਪਰ ਕਿਤੇ ਕੁਛ ਮਿਲਿਆ ਹੀ ਨਹੀਂ। ਕਿਤੇ ਵਿੱਚ ਖਰਾਬੀ ਉਹ ਕੀਤੀ ਆ ਸਾਹਮਣੇ, ਜੋ ਘਰੋਂ ਚੋਂ ਗਿਆ ਛੇ ਮਹੀਨੇ ਦਾ ਸੀ, ਗੌਰ ਹੀ ਨਹੀਂ ਕੀਤੀ ਵੀ ਆ ਜਾਊਗਾ, ਵੀ ਉਹਦਾ ਮਨ ਕੋਈ ਸ਼ਾਂਤ ਹੋ ਜਾਊਗਾ, ਆ ਜਾਊਗਾ, ਪਰ ਨਹੀਂ। ਫਿਰ ਐਪਲੀਕੇਸ਼ਨ ਵੀ ਲਿਖਾਈ ਥਾਣੇ ਦੇ ਵਿੱਚ, ਵੀ ਲੋਕ ਕਹਿੰਦੇ ਸੀ ਵੀ ਜਿਵੇਂ ਦਾਰੂ ਪੀਣ ਲੱਗ ਗਿਆ, ਵੀ ਕੋਈ ਇਹਦੇ ਗਲ ਨਾ ਕੁਛ ਪਾ ਦੇਵੇ, ਸਾਰੇ ਬੰਨੇ ਜਾਓਗੇ। ਸਹੁਰਾ ਸਾਹਿਬ ਮੇਰੇ ਵੈਸ਼ਨੂੰ ਸੀ, ਉਹ ਕੁਛ ਨਹੀਂ ਸੀ ਖਾਂਦੇ ਪੀਂਦੇ।
ਬਹੁਤ ਔਕੜਾਂ ਦਾ ਸਾਹਮਣਾ ਕੀਤਾ ਤੁਸੀਂ।
ਬਹੁਤ ਤਕਲੀਫ ਕੱਟੀ ਹੈ। ਪਰ ਸੱਤਵੀਂ ਦੀ ਫਿਰ ਇਹ ਮੇਰੇ ਨਾਲ ਕੰਮ ਕਰਦੀ ਹੈ। ਸੱਤਵੀਂ ਕਲਾਸ ਦੇ ਵਿੱਚੋਂ ਆ ਜਾਣਾ ਦਾਦੀ ਦੇ ਨਾਲ, ਆ ਕੇ ਕੰਮ ਕਰਨਾ ਮੇਰੇ ਨਾਲ, ਵੀ ਮੰਮੀ ਮੇਰੀ ਇਕੱਲੀ ਕੰਮ ਕਰਦੀ ਹੈ। ਕੰਮ ਮੈਂ ਪਹਿਲਾਂ ਤੋਂ ਹੀ ਇਕੱਲੀ ਨੇ ਕੀਤਾ, ਹੁਣ ਮੇਰੇ ਨਾਲ ਇਹਦਾ ਸਾਥ ਹੈਗਾ।
ਬਿਨਾਂ ਪਤੀ ਦੇ ਸਹਾਰੇ ਤੋਂ ਤੁਸੀਂ ਸਾਰਾ ਆਪਣਾ ਇਹ ਜੀਵਨ ਕੱਟਿਆ।
ਬਾਕੀ ਇੱਕ ਬੱਚੇ ਦਾ ਬਹੁਤ ਜ਼ਿਆਦਾ, ਇੱਕ ਬੱਚੇ 'ਤੇ ਵੀ ਕੇਸ ਪੈ ਗਿਆ ਸੀ ਗਿੰਨੀ 'ਤੇ, ਉਹਦਾ ਵੀ ਇਕੱਲੀ ਦੀ ਹੈ।
ਤੇ ਹੁਣ ਕਿਹੜੇ ਕਿਹੜੇ ਕੰਮ ਬ- ਅ, ਮਤਲਬ ਕਿ ਕਰ ਸਕਦੀ ਹੈ ਬੁਟੀਕ ਦੇ ਸਾਰੇ ਸ- ਅ, ਸਿਉਣਾ ਵਗੈਰਾ ਸਾਰਾ?
ਬੁਟੀਕ ਦਾ ਵੀ ਕਰਦੀ ਆ, ਪਾਰਲਰ ਦਾ ਵੀ ਕਰੀ ਜਾਂਦੀ ਆ, ਕੰਮ ਸਾਰੇ ਕਰੀ ਜਾਂਦੀ ਆ। ਜਿਹੜਾ ਕੋਈ ਭੈਣ ਭਾਈ ਕਹਿੰਦਾ ਮੇਰਾ ਆਹ ਕਰਦੇ, ਉਹਦਾ ਕਦੇ ਆਉਣਾ ਨਹੀਂ, ਕੋਈ ਐ ਨਹੀਂ ਕਿਸੇ ਨੂੰ ਜਵਾਬ ਨਹੀਂ ਦੇਣਾ, ਸਾਰਾ ਵਧੀਆ ਕੰਮ ਕਰਦੀ ਹੈ।
ਹੂੰ
ਬਾਕੀ ਦੇਖੋ ਵੀ ਜੇ ਇਹਦਾ ਮਾੜਾ ਮੋਟਾ ਤੁਸੀਂ ਕਹਿ ਸੁਣ ਕੇ ਕਹਾ ਕੇ ਇਹਦਾ ਕੋਈ ਹੀਲਾ ਬਣ ਜਾਵੇ। ਅੱਜ ਤਾਂ ਮੈਂ ਬੈਠੀ ਹਾਂ, ਕੱਲ੍ਹ ਨੂੰ ਕੁਛ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਹੋ ਜਾਵੇ, ਫਿਰ ਇਹਦਾ ਕੋਈ ਹੋਣਾ ਚਾਹੀਦਾ।
ਪੜ੍ਹੀ ਲਿਖੀ ਹੈਗੀ ਹੈ? ਕਿੰਨਾ ਕੁ ਪੜ੍ਹੀ ਹੋਈ ਹੈ?
ਪਲੱਸ ਟੂ ਕੀਤੀ ਹੋਈ ਹੈ। ਹਾਂ, ਕੰਪਿਊਟਰ ਦਾ ਕੋਰਸ ਕੀਤਾ ਹੈ, ਪਲੱਸ ਟੂ ਕੀਤੀ ਹੋਈ ਹੈ।
ਸਮਝਦੀ ਹੈ ਸਾਰੀ ਗੱਲਬਾਤ?
ਸਾਰੀ ਗੱਲ ਸਮਝਦੀ ਹੈ।
ਬੁਲਾਉਣ ਦੀ ਕੋਸ਼ਿਸ਼ ਕਰੀਏ ਜੇ ਹੁਣ ਆਪਾਂ ਕੁਛ ਇਹਨੂੰ ਪੁੱਛੀਏ, ਸਮਝਦੀ ਹੈ ਗੱਲ?
ਹਾਂਜੀ, ਸਾਰਾ ਬੋਲਦੀ ਹੈ, ਸਮਝਦੀ ਹੈ, ਇਹੀ ਕਰਦੀ ਹੈ। ਪੀਤੇ ਬੇਟਾ ਗੱਲ।
ਮੈਰਿਜ ਵਗੈਰਾ ਦਾ ਸੋਚਿਆ ਕੁਝ?
ਮੈਰਿਜ ਮੰਨਦੀ ਨਹੀਂ, ਵਿਆਹ ਕਰਾਉਣਾ ਮੰਨਦੀ ਨਹੀਂ, ਡਰਦੀ ਹੈ, ਡਰ ਹੈ ਇਹਦੇ ਮਨ ਦੇ ਵਿੱਚ ਵੀ ਮੈਨੂੰ ਹੁਣ ਆਪਣੇ
ਮੰਮਾ ਹੁਣ ਤਾਂ ਹੈਗੇ ਨੇ। ਹਾਂ,
ਮੰਮੀ ਇਕੱਲੀ ਨੂੰ ਛੱਡਣਾ ਨਹੀਂ। ਮੰਮੀ ਤਾਂ ਇਕੱਲੀ ਹੋਈ ਆ ਹੁਣ, ਮੰਮੀ ਨੂੰ ਕੁਛ ਹੋ ਗਿਆ, ਮੰਮੀ ਫੇਰ ਵੀ ਤਾਂ ਇਕੱਲੀ ਰਹਿ ਜਾਏਂਗੀ ਤੂੰ।
ਖੁ- ਖੁਸ਼ ਅ, ਖੁਸ਼ ਹੋ ਕੰਮ ਤੇ? ਚੰਗਾ ਲੱਗਦਾ ਕੰਮ ਕਰਨਾ? ਪਰਮਾਤਮਾ ਨਾਲ ਕੋਈ ਗਿਲਾ ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਹੋਵੇ ਰੱਬ ਨਾਲ?
ਬਸ ਜੋ ਕਰਦਾ ਵਧੀਆ ਕੀਤੀ ਉਹਦੀ ਮੌਜ।
ਮੇਰੇ ਖਿਆਲ ਚ ਆਪਾਂ ਜਦੋਂ ਵੀਡੀਓ ਚੱਲੂਗੀ ਟੀਵੀ ਤੇ ਟੈਲੀਕਾਸਟ ਹੋਏਗੀ, ਕਾਫੀ ਲੋਕ ਮਦਦ ਲਈ ਵੀ ਆ ਜਾਂਦੇ ਨੇ, ਹਨਾ?
ਹਾਂ, ਮਦ
ਤੇ ਕੋਈ ਮੈਂ ਇਹ ਕਹਿੰਦਾ ਵੀ ਕਦੇ ਨਾ ਕਦੇ ਆਪਣੇ ਜੀਵਨ ਸਾਥੀ ਦੀ ਵੀ ਤਾਂ ਜ਼ਰੂਰਤ ਹੋਊਗੀ ਕਦੇ ਨਾ ਕਦੇ। ਮੰਮੀ ਵੀ ਹੈ ਹੁਣ ਤੁਹਾਡੇ, ਚਲੋ ਨਾਲ ਤੁਹਾਡੀ ਹੈਲਪ ਲਈ ਹੈਗੇ ਨੇ।
ਇੱਥੇ ਵਧੀਆ,
ਇ- ਇੱਥੇ ਠੀਕ ਹੈ।
ਸਾਰੇ ਭੈਣਾਂ ਭਾਈਆਂ ਦਾ ਸਾਥ ਵਧੀਆ, ਪਿਆਰ ਮਿਲਦਾ ਇਹਨੂੰ। ਹੁਣ ਜਿਹੜਾ ਕੋਈ ਦੁੱਖ ਕੱਟ ਕੇ ਆਇਆ ਹੋਇਆ, ਉਹ ਤਾਂ ਇਹੀ ਕਹਿੰਦਾ ਵੀ ਠੀਕ ਹੈ, ਤੁਹਾਡੇ ਕੋਲ ਹੈ। ਬਥੇਰਾ ਪਿਆਰ ਦਿੰਦੇ ਨੇ ਸਾਰੇ ਭੈਣ ਭਾਈ, ਰਿਸ਼ਤੇਦਾਰ ਵੀ। ਉਹਨਾਂ ਨੇ ਕਦ ਆਉਣਾ ਚੱਲ ਕੇ ਇੱਥੇ, ਜਾਣੀ ਸਾਰਿਆਂ ਨਾਲ ਘੁਲੀ ਮਿਲੀ ਹੋਈ ਹੈ, ਕੋਈ ਤਕਲੀਫ ਨਹੀਂ ਇਹਨੂੰ, ਕੋਈ ਦੁੱਖ ਨਹੀਂ। ਦੁੱਖ ਦੇਖਦੀ ਹੈ ਤਾਂ ਬਹੁਤ ਭਾਰੀ ਲੱਗਦਾ ਵੀ ਕਿਉਂ ਵਿਆਹੁੰਦੇ ਹੋ ਕੁੜੀਆਂ ਨੂੰ। ਹੁਣ ਇਹਦੇ ਮਾਸੀ ਦੀ ਕੁੜੀ ਹੈ ਇੱਕ, ਉਹ ਵੀ ਇੱਕ ਨੇ ਇੰਨੀ ਤਕਲੀਫ ਦੇ ਵਿੱਚ ਆਈ ਹੈ।
ਸਾਰਿਆਂ ਨਾਲ ਤਾਂ ਨਹੀਂ ਇਹ ਚੀਜ਼ ਹੋ ਸਕਦੀ।
ਇਹ ਹੁੰਦੀ ਤਾਂ ਨਹੀਂ, ਆਪਾਂ ਸਮਝਦੇ ਹਾਂ ਨਾ, ਇਹ ਨਹੀਂ ਨਾ ਸਮਝਦੀ। ਇਹ ਕਹਿੰਦੀ ਆ ਵੀ ਕੀ ਦੁੱਖ ਹੈ, ਦੁੱਖੇ ਮਾਂ ਮੇਰੀ ਕੱਟਦੀ ਫਿਰਦੀ ਹੈ, ਦੁੱਖ ਮੈਂ ਕੱਟੂੰਗੀ, ਫਿਰ ਕੀ ਕਰੂੰਗੀ ਮੈਂ, ਫਿਰ ਕੋਈ ਸਾਂਭਣਾ ਵੀ ਨਹੀਂ ਕਿਸੇ ਨੇ।
ਅੱਛਾ, ਬੁਟੀਕ ਚਲਾਉਂਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ? ਦੋਨਾਂ ਤੁਹਾਡੀ ਹੈਲਪ ਕਿੰਨੇ ਕੁ ਸਾਲਾਂ ਤੋਂ ਕਰਾ ਰਹੇ?
ਇਹ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੀ, ਜੱਦੀ ਨਾਲ ਲੱਗੀ ਹੋਈ ਹੈ। ਬੁਟੀਕ ਤਾਂ ਮੈਂ ਪਹਿਲਾਂ ਤੋਂ ਹੀ ਪੁੱਤ ਕੰਮ ਕੀਤਾ। ਤੁਸੀਂ ਲਾ ਲਓ ਹਿਸਾਬ ਹੁਣ ਵੀ ਕੰਮ ਤਾਂ ਬੰਦਿਆਂ ਨਾਲੋਂ ਵੀ ਵੱਧ ਕੀਤਾ। ਬੰਦਾ ਥੱਕ ਜਾਂਦਾ ਸੀ ਪਰ ਮੈਂ ਥੱਕਦੀ ਨਹੀਂ ਸੀ, ਉਹ ਮੈਨੂੰ ਜ਼ਰੂਰਤਾਂ ਸੀ, ਮਜਬੂਰੀ ਕੰਮ ਕਰਵਾਉਂਦੀ ਹੈ।
ਠੀਕ ਹੈ ਇੱਥੇ ਕੰਮ?
ਇੱਥੇ ਬਹੁਤ ਵਧੀਆ ਕੰਮ। ਹੂੰ।
ਅੱਛਾ ਪ੍ਰੀਤ, ਸਪੋਜ਼ ਜੇ ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ ਪਹੁੰਚ ਜਾਂਦੀ ਹੈ, ਕੀ ਕਹੋਗੇ? ਕੋਈ ਨੌਕਰੀ ਚਾਹੀਦੀ ਹੈ, ਕੀ ਚਾਹੀਦਾ, ਕਿੱਦਾਂ ਦੀ ਮਦਦ ਚਾਹੀਦੀ ਹੈ?
ਕੰਪਿਊਟਰ,
ਹੂੰ ਨੌਕਰੀ ਚਾਹੀਦੀ ਹੈ, ਇਸ ਤਰ੍ਹਾਂ ਦੀ ਕੋਈ ਮਿਲ ਜਾਵੇ, ਹਨਾ?
ਸਿਲਾਈ, ਕੰਪਿਊਟਰ, ਨੌਕਰੀ ਛੋਟੀ ਜਿਹੀ ਮਿਲ ਜਾਵੇ ਕੋਈ, ਜ਼ਿਆਦਾ ਵੀ ਨਾ ਹੋਵੇ, ਚੱਲ ਛੋਟੀ ਜਿਹੀ, ਜਿਵੇਂ ਭੈਣਾਂ ਭਾਈਆਂ ਦੇ ਵਿੱਚ ਰਲ ਕੇ ਟਾਈਮ ਕੱਟੇ।
ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਨੇ ਆਪਣੇ ਪੰਜਾਬ ਦੇ, ਬੜੇ ਇੱਕ ਕਹਿ ਲਈਏ ਨਾ ਅ, ਪਹਿਲੀ ਵਾਰੀ ਇਸ ਤਰ੍ਹਾਂ ਦੇ ਮੁੱਖ ਮੰਤਰੀ ਸਾਹਿਬ ਆਏ ਨੇ ਜਿਹੜੇ ਅ, ਗਰੀਬਾਂ ਦੀ ਬਾਂਹ ਫੜਦੇ ਨੇ, ਹਨਾ? ਆਪਣੀ ਵੀਡੀਓ ਜੇ ਉਹਨਾਂ ਤੱਕ ਪਹੁੰਚ ਜਾਂਦੀ ਹੈ ਜਾਂ ਉਹਨਾਂ ਦਾ ਕੋਈ ਉਨ- ਇਸ ਸਮੇਂ ਦੇਖ ਰਿਹਾ ਹੋਊਗਾ, ਹੋ ਸਕਦਾ ਤੁਹਾਡੀ ਵੀ ਸੁਣੀ ਜਾਵੇ।
ਸੁਣ ਭਗਵੰਤ ਮਾਨ ਜੀ ਬਹੁਤ ਜ਼ਿਆਦਾ ਨੇੜੇ ਹੋ ਕੇ ਵੀ ਸੁਣ ਲੈਣ ਮੇਰੀ ਧੀ ਦੀ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ।
ਹੂੰ ਹੂੰ ਹੂੰ
ਮੇਰਾ ਬੱਚਾ ਕਿਸੇ ਟਿਕਾਣੇ ਲੱਗ ਜਾਵੇ, ਕਿਉਂਕਿ ਜਿੰਨੀ ਦੇਰ ਮੈਂ ਬੈਠੀ ਉਨੀ ਦੇਰ ਤਾਂ ਇਹਨੂੰ ਕੋਈ ਤਕਲੀਫ ਨਹੀਂ, ਇਸ ਤੋਂ ਬਾਅਦ ਹੁਣ ਕੀ ਪਤਾ ਹੁੰਦਾ ਕਿਸੇ ਵੀ। ਇਹ ਆਪਣੇ ਪੈਰਾਂ 'ਤੇ ਖੜ੍ਹੀ ਹੋਊ, ਹਰ ਇੱਕ ਭੈਣ ਭਾਈ ਵੀ ਨਾਲ ਲੱਗੂਗਾ, ਕੋਈ ਸਹਾਰਾ ਵੀ ਦਊਗਾ ਵੀ ਹਾਂ ਬੱਚਾ ਕੰਮ ਕਰਦਾ। ਪਰ ਅੱਜ ਤੱਕ ਮੈਂ ਕਿਸ ਤੋਂ ਮੰਗਿਆ ਤਾਂ ਹੈ ਨਹੀਂ ਸਹਾਰਾ। ਕੰਮ ਕਰਕੇ ਹੀ ਖਾਂਦੇ ਹਾਂ, ਥੋੜ੍ਹੀ ਖਾ ਲਓ, ਬਹੁਤੀ ਨਾ ਸੀ ਥੋੜ੍ਹੀ ਖਾਓ, ਪਰ ਰੋਟੀ ਤਾਂ ਰੱਬ ਦਿੰਦਾ ਹੈ, ਪਰ ਇਹਦਾ ਕੁਛ ਮਾੜਾ ਜਿਹਾ ਜਰੀਆ ਬਣਨਾ ਚਾਹੀਦਾ।
ਪ੍ਰੀਤ, ਮੰਮਾ ਨੂੰ ਬਹੁਤ ਟੈਨਸ਼ਨ ਹੈ ਤੁਹਾਡੀ, ਬਹੁਤ ਜ਼ਿਆਦਾ।
ਭਗਵੰਤ ਮਾਨ ਜੀ ਨੂੰ ਕਹੋ ਵੀ ਮੈਨੂੰ ਛੋਟੀ ਜਿਹੀ ਨੌਕਰੀ ਦੇ ਦਿਓ। ਤੁਹਾਡੇ ਘਰ 'ਚ ਕੋਈ ਵੀ ਘਾਟਾ ਨਹੀਂ ਗਾ, ਬਹੁਤ ਕੁਛ ਹੈ ਤੁਹਾਡੇ ਕੋਲੇ। ਜੇ ਛੋਟੀ ਜਿਹੀ ਵੀ ਨੌਕਰੀ ਇਹਨੂੰ ਦੇ ਦੇਣਗੇ, ਪਰਮਾਤਮਾ ਵੱਲੋਂ ਇਹਨਾਂ ਨੂੰ ਬਹੁਤ ਦੁਆਏ ਦਊਗੀ। ਵਧੀਆ ਵੀ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਜੇ ਮੇਰਾ ਬੱਚਾ ਟਿਕਾਣੇ ਲੱਗ ਜੂਗਾ।